ਕਬੀਰ ਡੂਬਾ ਥਾ ਪੈ ਉਬਰਿਓ ਗੁਣ ਕੀ ਲਹਿਰ ਝਬਕ, ਜਬ ਦੇਖਿਓ ਬੇੜਾ ਜਰਜਰਾ ਤਬ ਉੱਤਰ ਪਰਿਓ ਹਉ ਫਰਕ।
ਕਹਿੰਦਾ ਮੈਂ ਵੀ ਡੁੱਬਿਆ ਹੋਇਆ ਸੀ ਜਿੱਥੇ ਪੰਡਤ ਡੁੱਬਿਆ ਹੋਇਆ, ਮੈਂ ਵੀ ਡੁੱਬਿਆ ਹੋਇਆ ਸੀ ਜਿੱਥੇ ਮਾਲਾ ਵਾਲੇ ਡੁੱਬੇ ਹੋਏ ਨੇ। ਇਸੇ
ਪੈ ਉਬਰਿਓ।
ਮੂਰਖਤਾ ਦੇ ਸਮੁੰਦਰ 'ਚ ਮੈਂ ਵੀ, ਅਗਿਆਨਤਾ ਦੇ ਸਮੁੰਦਰ 'ਚ ਮੈਂ ਵੀ ਡੁੱਬਿਆ ਹੋਇਆ ਸੀ। ਅਗਿਆਨਤਾ ਦੇ ਸਮੁੰਦਰ 'ਚ ਡੁੱਬਿਆ ਹੋਇਆ ਸੀ ਮੈਂ, ਪਰ ਮੈਂ ਥੋੜਾ ਜਿਹਾ ਉੱਭਰਿਆ, ਉੱਤੇ ਨੂੰ ਆਇਆ। ਜਿਵੇਂ ਡੁੱਬਿਆ ਹੋਇਆ ਸਿਰਫ ਨੱਕ ਔਰ ਅੱਖਾਂ ਬਾਹਰ ਆ ਜਾਣ, ਚਾਹੇ ਮੂੰਹ ਵੀ ਨਾ ਬਾਹਰ ਆਵੇ, ਸਾਹ ਤਾਂ ਨੱਕ ਦਾ ਹੀ ਆਉਣਾ, ਆਈ ਜਾਣਾ। ਉਹ ਕੰਨ ਔਰ ਅੱਖਾਂ ਬਾਹਰ ਆ ਗਈਆਂ, ਦੋ ਚੀਜ਼ਾਂ ਆ ਗਈਆਂ। ਜਾਂ ਨੱਕ ਬਾਹਰ ਆਉਂਦਾ, ਕੰਨ ਪਹਿਲਾਂ ਆ ਜਾਂਦੇ ਨੇ ਬਾਹਰ, ਕਿਉਂਕਿ ਨੱਕ ਕੰਨਾਂ ਤੋਂ ਥੱਲੇ ਹੁੰਦਾ। ਨੱਕ ਵਾਲੇ ਸੁਰਾਖ ਕੰਨਾਂ ਤੋਂ ਥੱਲੇ ਨੇ, ਲੈਵਲ ਜਾਣ ਕੇ ਲਾਇਆ ਹੈ ਵੀ ਨੱਕ ਦੀ ਲੋੜ ਹੈ, ਨੱਕ ਬਾਹਰ ਕਰੂ, ਕੰਨ ਆਪੇ ਆ ਜਾਣ। ਜੇ ਕੰਨ ਥੱਲੇ ਹੁੰਦੇ, ਕੰਨ ਨਹੀਂ ਸੀ ਬਾਹਰ ਕਰਦਾ ਹੈ, ਕੰਨ ਨਹੀਂ ਸੀ ਬਾਹਰ ਕਰਦਾ। ਇਹਨੂੰ ਇੰਨਾ ਪਤਾ ਨਹੀਂ, ਫਿਰ ਇਹਨੂੰ ਸੁਣਦਾ ਕਿਵੇਂ? ਕੰਨਾਂ ਦੀ ਨਹੀਂ ਲੋੜ ਸਮਝਦੇ ਅਸੀਂ ਜ਼ਿਆਦਾ, ਨੱਕ ਦੀ ਲੋੜ ਜ਼ਿਆਦਾ ਹੈ। ਪਰ ਉਹ ਪਰਮੇਸ਼ਰ ਕਹਿੰਦਾ ਕੰਨਾਂ ਦੀ ਲੋੜ ਜ਼ਿਆਦਾ, ਨੱਕ ਦੀ ਲੋੜ ਘੱਟ ਹੈ। ਅੱਖਾਂ ਨੱਕ ਦੀ ਲੋੜ, ਕੰਨਾਂ ਦੀ ਲੋੜ ਸਭ ਤੋਂ ਜ਼ਿਆਦਾ ਹੈ। ਕਿਉਂ ਕਰਨ ਸੁਣੋ ਹਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ
ਨਾਉ
ਗੁਰ ਨਾਉ। ਸਰਵਣਾ ਤਾਂ ਸੁਣਨਾ ਆਇਆ, ਉਹ ਸੁਣਨ
ਪੜਨ ਕੋ ਬਾਣੀ।
ਪੜਨ ਤਾਂ ਬਾਅਦ ਦੀ ਗੱਲ ਹੈ, ਜੇ ਪੜਿਆ ਨਾ ਹੋਵੇ ਸੁਣਨ ਦਾ ਆਇਆ ਹੀ ਹੈ। ਉਹ ਜਿਹੜੇ ਕੰਮ ਆਇਆ ਉਹ ਤਾਂ ਕੰਨਾਂ ਨੇ ਕਰਨਾ। ਕੰਨ ਲਾ ਦਿੰਦਾ ਥੱਲੇ, ਤੂੰ ਨਹੀਂ ਫਿਰ ਕਰਦਾ। ਫਿਰ ਉਹਨੂੰ ਕਹਿੰਦਾ ਤੇਰਾ ਕੰਨ ਥੱਲੇ ਲਾ ਤੇ ਮੈਨੂੰ ਕੀ ਪਤਾ ਸੀ। ਨਾ ਕੰਨਾਂ 'ਚ ਪਾਣੀ ਪੈਂਦਾ, ਇਹਦਾ ਖਤਰਾ ਹੀ ਕੋਈ ਨਹੀਂ ਪਾਣੀ 'ਚ ਕੰਨਾਂ ਦਾ। ਹਾਂ, ਖਤਰਾ ਹੀ ਸਾਨੂੰ ਅੱਖਾਂ ਨਾਲ ਦੀਂਹਦਾ ਕੋਈ ਨਹੀਂ, ਖੋਲ ਨਹੀਂ ਸਕਦੇ। ਨੱਕ ਦਾ ਸਾਰਿਆਂ ਨੂੰ ਜ਼ਿਆਦਾ ਖਤਰਾ, ਸਭ ਤੋਂ ਜ਼ਿਆਦਾ ਖਤਰਾ ਨੱਕ ਦਾ, ਸਾਹ ਨਹੀਂ ਆਉਂਦਾ। ਨੱਕ ਬਾਹਰ ਕੱਢੂਗਾ ਹੀ ਕੱਢੂਗਾ, ਕੰਨ ਨਿਕਲੇ ਆਉਣੇ ਆਪੇ, ਅੱਖਾਂ ਵੀ ਆ ਜਾਣੀਆਂ ਨੇ। ਅੱਖਾਂ ਨਾਲ ਕੰਨ ਤਕਰੀਬਨ ਬਰਾਬਰ ਹੀ ਨੇ, ਇਹ ਬਰਾਬਰ ਹੁੰਦੇ ਨੇ, ਦੋ ਇਕੱਠੇ ਹੀ ਬਾਹਰ ਆ ਜਾਂਦੇ ਨੇ। ਹਾਂਜੀ, ਬੁੱਢਾ ਥਾਂ ਉਭਰਿਆ,
ਕਬੀਰ ਡੂਬਾ ਥਾ ਪੈ ਉਬਰਿਓ ਗੁਣ ਕੀ ਲਹਿਰ ਝਬਕ।
ਮੈਂ ਵੀ ਡੁੱਬਿਆ ਹੋਇਆ ਸੀ, ਹੁਣ ਉੱਭਰਿਆ, ਉੱਤੇ ਨੂੰ ਆਇਆ। ਉਹ ਜਿਹੜੇ ਕਹਿੰਦੇ ਤੇ ਨਾ ਵੀ ਸਾਹ ਖਿੱਚੋ, ਸਾਹ ਰੋਕੋ, ਉਹ ਡੁੱਬੇ ਹੋਏ ਤੇ ਕੰਨ ਔਰ ਅੱਖਾਂ ਤਾਂ ਪਹਿਲਾਂ ਹੀ ਬੰਦ ਤੀਆਂ। ਫਿਰ ਗੁਣ ਕੀ ਲਹਿਰ ਝਬਕ। ਜਦ ਮੈਨੂੰ ਪਤਾ ਲੱਗਿਆ ਨਾ ਵੀ ਗੁਣਾਂ ਦੀ ਗੱਲ ਹੈ, ਵੀ ਗੁਣ ਨੇ ਜਿਹੜੇ ਚਰਨ ਹੁੰਦੇ ਨੇ, ਗੁਣ ਜਿਹੜੇ ਨੇ ਧਾਰਨ ਕਰਨੇ ਨੇ, ਗੱਲ ਗੁਣਾਂ ਦੀ ਹੈ, ਗੁਣ ਮੇ ਗਿਆਨ ਪ੍ਰਾਪਤ ਹੋਣਾ, ਔਗਣ ਨੇ ਔਗਣ ਛੱਡਣੇ ਨੇ, ਗੁਣ ਪ੍ਰਾਪਤ ਕਰਨੇ ਨੇ। ਜਦ ਇਹ ਲਹਿਰ ਆਈ ਨਾ, ਇਹਦੀ ਸਮਝ ਆਈ, ਥੋੜਾ ਜਿਹਾ ਅੱਖ ਖੁੱਲੀ, ਜਿਵੇਂ ਬਿਜਲੀ ਚਮਕਦੀ ਹੈ ਨਾ, ਕਾਲੀ ਰਾਤ ਹੋਵੇ, ਬੱਦਲ ਹੋਇਆ ਹੋਵੇ ਤੇ ਬਿਜਲੀ ਚਮਕ ਜਾਵੇ, ਕੁਝ ਦਿਖ ਜਾਂਦਾ ਹੁੰਦਾ ਵਿੱਚ। ਮੈਂ ਜਿਹੜੇ ਬੇੜੇ ਤੇ ਬੈਠਾ ਸੀ ਉਹਦੇ ਹਜ਼ਾਰਾਂ ਛੇਕ ਤੇ, ਪਰ ਮੈਨੂੰ ਨਹੀਂ ਦਿਖਿਆ ਇੱਕ ਵੀ ਛੇਕ ਓਨਾ ਚਿਰ ਜਿੰਨਾ ਚਿਰ ਗੁਣ ਕੀ ਲਹਿਰ ਨਹੀਂ ਆਈ। ਝਪੱਕਾ ਨਹੀਂ ਦਿੱਤਾ, ਅੱਖ ਨਹੀਂ ਖੁੱਲੀ, ਬਿਜਲੀ ਝਪੱਕਾ ਜਿਹਾ ਦਿੰਦੀ ਹੈ ਨਾ, ਜਾਂ ਲਸ਼ਕਦੀ ਹੈ। ਜਾਂ ਗੁਣ ਕੀ ਲਹਿਰ ਨੇ ਝਪੱਕਾ ਦਿੱਤਾ, ਫਿਰ ਕੀ ਦੇਖਿਆ?
ਜਬ ਦੇਖਿਓ ਬੇੜਾ ਜਰਜਰਾ।
ਦੇਖਿਆ ਬੇੜਾ ਜਰਜਰਾ, ਇਹ ਤਾਂ ਪੁਰਾਣਾ ਬੇੜਾ ਗਲਿਆ ਪਿਆ, ਹਜ਼ਾਰ ਛੇਕ ਨੇ ਚ, ਤੂੰ ਕਿਹੜੇ ਬੇੜੇ 'ਚ ਬਹਿ ਗਿਆ? ਤੋ ਉਤਰ ਪੜਿਓ
ਹਉ ਫਰਕ।
ਹਉ ਫਰਕ। ਮੈਂ ਤਾਂ ਛਾਲ ਮਾਰ ਕੇ ਗਿਆ ਪਾਸੇ ਬੇੜੇ ਤੋਂ। ਜਾਂ ਮਾਲਾ ਫੇਰਦਾ ਸੀ ਜਿਹੜੇ ਬੇੜੇ 'ਚ ਬੈਠ ਕੇ ਆਰਾਮ ਨਾਲ, ਜਾਂ ਦੇਖਿਆ ਵੀ ਇਹ ਤਾਂ ਡੁੱਬਣ ਵਾਲਾ ਬੇੜਾ, ਇਹਦਾ ਡੁਬਾਉਣ ਵਾਲਾ ਹੀ ਆ। ਤਾਂ ਮਾਲਾ ਕਿਹਾ, ਇਹ ਮਾਲਾ ਆਪਣੀ ਲੀਜੈ, ਭੁੱਖੇ ਭਗਤ ਨਾ ਕੀਜੈ। ਬੇੜੇ ਤਾਂ ਸਾਰੇ ਭੁੱਖੇ ਚੜੇ ਹੋਏ ਨੇ ਮਾਇਆ ਵਾਲੇ। ਮਾਇਆ ਵਾਲੇ ਮਾਇਆ 'ਚ ਡੁੱਬ ਜਾਣਗੇ, ਮਾਇਆ 'ਚ ਰਹਿਣਗੇ, ਮਾਇਆ 'ਚ ਰਹਿਣਗੇ, ਮਾਇਆ 'ਚ ਬੇੜਾ ਰਹੂਗਾ, ਪਾਣੀ 'ਚ ਰਹੂਗਾ ਬੇੜਾ। ਬੇੜਾ ਪਾਣੀ ਦਾ ਹੁੰਦਾ, ਪਾਣੀ 'ਚ ਰਹੂਗਾ। ਸੁਰਾਖ ਵਿੱਚ ਕੀਤੇ ਨੇ ਪਹਿਲਾਂ ਹੀ। ਜੇ ਸੁਰਾਖ ਨਾ ਹੁੰਦਾ, ਪਾਣੀ ਦੀ ਐਂਟਰੀ ਬੰਦ ਹੈ। ਸੰਤੋਖ ਸੁਰਾਖ ਬੰਦ ਕਰਦਾ ਹੈ, ਸੰਤੋਖ ਸੁਰਾਖ ਬੰਦ ਕਰਦਾ ਹੈ। ਜਿਹੜਾ ਰਿੱਧੀਆਂ ਸਿੱਧੀਆਂ ਵਾਲਾ, ਉਹ ਸੁਰਾਖ ਬੜੇ ਬੜੇ ਕਰਦਾ। ਰਿੱਧੀਆਂ ਸਿੱਧੀਆਂ ਦੇ ਸੁਰਾਖ ਇਹਨੇ ਸਾਰੇ ਕਰਦੀਆਂ ਮਾਇਆ ਦੇ। ਜਦ ਮੈਨੂੰ ਪਤਾ ਲੱਗਿਆ ਵੀ ਰਿੱਧੀਆਂ ਸਿੱਧੀਆਂ ਸੁਰਾਖ ਨੇ ਜਿਹੜੇ, ਹਉ ਉਤਰ ਪਰਿਓ ਫਰਕ।
ਹਉ ਫਰਕ।
ਮੈਂ ਤਾਂ ਉਤਰ ਗਿਆ। ਬਾਕੀ ਪੰਡਤ ਹੈਗਾ, ਵੇਦ ਪੜ੍ਹੇ ਪੜ੍ਹ ਪੰਡਤ ਮੂਏ, ਇਹ ਮਰਦੇ ਨੇ। ਹਾਂਜੀ।